ਇਨਾਮ ਪ੍ਰਾਪਤ ਕੀਤਾ ਹੈ, ਪਹਿਲਾ ਦੂਜਾ ਸਥਾਨ ਹਾਸਲ ਕੀਤਾ ਹੈ, ਉਹਨਾਂ ਨੂੰ ਗੁਰਦੁਆਰਾ ਸਾਹਿਬ ਸੰਤ ਬਾਬਾ ਬੱਗਾ ਸਿੰਘ ਸਮੂਹ ਪ੍ਰਬੰਧਕ ਕਮੇਟੀ ਅਤੇ ਸੰਗਤ ਵੱਲੋਂ ਜੋ ਇਨਾਮ, ਟਰਾਫੀ ਅਤੇ ਪਹਿਲੇ ਸਥਾਨ ਵਾਲੇ ਬੱਚੇ ਨੂੰ 1100 ਰੁਪਇਆ, ਦੂਜੇ ਸਥਾਨ ਵਾਲੇ ਬੱਚੇ ਨੂੰ 900 ਰੁਪਏ ਅਤੇ ਟਰਾਫੀ, ਤੀਸਰੇ ਸਥਾਨ ਵਾਲੇ ਬੱਚੇ ਨੂੰ 700 ਰੁਪਏ ਅਤੇ ਟਰਾਫੀ, ਇਹ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਦਿੱਤਾ ਜਾਵੇਗਾ। ਸੋ ਜਿੰਨੇ ਵੀ ਬੱਚਿਆਂ ਨੇ ਭਾਗ ਲਿਆ, ਸਾਰਿਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬੱਚਿਆਂ ਨੂੰ ਬੇਨਤੀ ਹੈ ਕਿ ਜਿਸ ਤਰ੍ਹਾਂ ਤੁਸੀਂ ਅੱਜ ਸੋਹਣੀਆਂ ਸੋਹਣੀਆਂ ਦਸਤਾਰਾਂ ਸਜਾਈਆਂ ਨੇ, ਬੜੇ ਸੋਹਣੇ ਲੱਗਦੇ ਹੋ, ਤੁਸੀਂ ਸਾਰੀ ਉਮਰ ਇਸੇ ਤਰ੍ਹਾਂ ਦਸਤਾਰ ਸਜਾ ਕੇ ਰੱਖਣੀ ਹੈ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਸਾਨੂੰ ਬਖਸ਼ਿਸ਼ ਕੀਤੀ ਹੈ ਦਸਤਾਰ। ਦਸਤਾਰ ਸਾਡੀ ਕੌਮੀ ਪਹਿਚਾਣ ਹੈ। ਦਸਤਾਰ ਦੇ ਨਾਲ ਅਸੀਂ ਪਹਿਚਾਣੇ ਜਾਂਦੇ ਹਾਂ। ਜੇਕਰ ਸਾਡੇ ਸਿਰ ਤੇ ਦਸਤਾਰ ਬੰਨ੍ਹੀ ਹੋਵੇਗੀ, ਲੱਖਾਂ ਦੇ ਵਿੱਚ ਖੜ੍ਹਾ ਇਕੱਲਾ ਸਰਦਾਰ ਪਹਿਚਾਣਿਆ ਜਾਵੇਗਾ ਕਿ ਉਹਦੇ ਦਸਤਾਰ ਬੰਨ੍ਹੀ ਹੋਈ ਹੈ। ਕਿਉਂਕਿ ਜਿਸ ਸਮੇਂ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਹੋਈ, ਭਾਈ ਜੈਤਾ ਜੀ ਦਿੱਲੀ ਤੋਂ ਗੁਰੂ ਤੇਗ ਬਹਾਦਰ ਜੀ ਦਾ ਸੀਸ ਲੈ ਕੇ ਅਨੰਦਪੁਰ ਸਾਹਿਬ ਪਹੁੰਚੇ, ਤਾਂ ਗੁਰੂ ਗੋਬਿੰਦ ਸਿੰਘ ਜੀ ਦੀ 9 ਸਾਲ ਦੀ ਉਮਰ ਹੈ। ਭਾਈ ਜੈਤਾ ਜੀ ਨੂੰ ਪੁੱਛਿਆ, "ਭਾਈ ਸਾਹਿਬ, ਉੱਥੇ ਕਿੰਨੇ ਕੁ ਸਿੱਖ ਖੜ੍ਹੇ ਸੀ?" ਤਾਂ ਭਾਈ ਜੈਤਾ ਜੀ ਕਹਿੰਦੇ ਵੀ ਗੁਰੂ ਸਾਹਿਬ, ਇਕੱਠ ਤਾਂ ਬਹੁਤ ਸੀ, ਪਰ ਸਿੱਖਾਂ ਦੀ ਮੈਨੂੰ ਪਹਿਚਾਣ ਨਹੀਂ ਸੀ ਕਿ ਸਿੱਖ ਕਿੰਨੇ ਕੁ ਹੋਣਗੇ ਉੱਥੇ। ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਉਸ ਵੇਲੇ ਕਿਹਾ ਸੀ ਕਿ ਮੈਂ ਅਜਿਹਾ ਖਾਲਸਾ ਸਜਾਵਾਂਗਾ ਜਿਹੜਾ ਲੱਖਾਂ ਦੀ ਭੀੜ ਦੇ ਵਿੱਚੋਂ ਵੀ ਪਹਿਚਾਣਿਆ ਜਾਵੇਗਾ ਇਕੱਲਾ ਖੜ੍ਹਾ। ਸੋ ਉਹ ਨਿਸ਼ਾਨੀ ਦਸਤਾਰ, ਕੇਸ ਗੁਰੂ ਸਾਹਿਬ ਨੇ ਸਾਨੂੰ ਬਖਸ਼ਿਸ਼ ਕੀਤੇ ਨੇ, ਅਸੀਂ ਉਹਨੂੰ ਸੰਭਾਲ ਕੇ ਰੱਖਣਾ ਹੈ, ਤਾਂ ਹੀ ਅਸੀਂ ਇਹੀ ਉਹਨਾਂ ਨੂੰ, ਉਹਨਾਂ ਦੇ ਪਰਿਵਾਰ ਦੀਆਂ ਹੋਰ ਸ਼ਹੀਦਾਂ ਨੂੰ ਸ਼ਰਧਾਂਜਲੀ ਸਾਡੀ ਹੋਵੇਗੀ, ਜੇਕਰ ਅਸੀਂ ਗੁਰੂ ਸਾਹਿਬ ਦੀ ਬਖਸ਼ਿਸ਼ ਦਸਤਾਰ ਨੂੰ ਸੰਭਾਲ ਕੇ ਰੱਖਾਂਗੇ। ਸੋ ਇਸ ਦੇ ਦਸਤਾਰ ਦੇ ਵਿੱਚ ਰੁਚੀ ਪੈਦਾ ਕਰਨ ਲਈ ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀ, ਸਮੂਹ ਨਗਰ ਨਿਵਾਸੀ ਹੀਰੋਂ ਕਲਾਂ ਦਾ ਇਹ ਉਪਰਾਲਾ ਹੈ ਕਿ ਬੱਚਿਆਂ ਦਾ ਦਸਤਾਰ ਮੁਕਾਬਲਾ ਕਰਵਾਇਆ ਜਾਵੇ। ਸ਼੍ਰੀਮਾਨ ਸੰਤ ਬਾਬਾ ਬੱਗਾ ਸਿੰਘ ਜੀ, ਜਿਨ੍ਹਾਂ ਦੀ 93ਵੀਂ ਸਾਲਾਨਾ ਮਿੱਠੀ ਯਾਦ ਨੂੰ ਅਸੀਂ ਰਲ ਮਿਲ ਕੇ ਮਨਾ ਰਹੇ ਹਾਂ। ਸੋ ਪਹਿਲੇ ਦਿਨ ਦਸਤਾਰ ਮੁਕਾਬਲੇ ਤੇ ਹੋਰ ਮੁਕਾਬਲੇ ਕਰਵਾਏ ਗਏ। ਮੈਂ ਬੇਨਤੀ ਕਰਦਾ ਸਾਡੇ ਸਤਿਕਾਰਯੋਗ ਪ੍ਰਧਾਨ ਜਰਨੈਲ ਸਿੰਘ ਜੀ, ਸਰਦਾਰ ਸੁਰਜੀਤ ਸਿੰਘ ਜੀ, ਬਲਦੇਵ ਸਿੰਘ ਜੀ, ਪ੍ਰਿੰਸੀਪਲ ਬਲਵੀਰ ਸਿੰਘ ਜੀ, ਕਿ ਉਹ ਕਿਰਪਾ ਕਰਕੇ ਸਟੇਜ ਤੇ ਆ ਜਾਣ, ਆਪਾਂ ਬੱਚਿਆਂ ਨੂੰ ਇਨਾਮ ਦੇ ਸਕੀਏ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਸਟੇਜ ਤੇ ਆ ਜਾਓ ਜੀ। ਦਸਤਾਰ ਮੁਕਾਬਲਿਆਂ ਦੇ ਜੱਜਮੈਂਟ ਭਾਈ ਗੁਰਵਿੰਦਰ ਸਿੰਘ, ਗਿਆਨੀ ਅਮਰੀਕ ਸਿੰਘ ਜੀ, ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਵੀ ਆ ਜਾਣ। ਇਹਨਾਂ ਨੇ ਜੱਜਮੈਂਟ ਕੀਤੀ ਹੈ ਦਸਤਾਰ ਮੁਕਾਬਲਿਆਂ ਦੀ। ਭਾਈ ਅਮਰੀਕ ਸਿੰਘ ਜੀ ਜਿੱਥੇ ਵੀ ਆਵਾਜ਼ ਸੁਣਦੇ ਨੇ, ਉਹ ਸਟੇਜ ਤੇ ਪਹੁੰਚ ਜਾਣ। ਆਪਾਂ ਉਹਨਾਂ ਦਾ ਵੀ ਸਨਮਾਨ ਕਰਨਾ ਹੈ, ਜਿਨ੍ਹਾਂ ਨੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਸਾਡੇ ਸੱਦੇ ਨੂੰ ਪ੍ਰਵਾਨ ਕਰਦੇ ਹੋਏ ਇਹਨਾਂ ਮੁਕਾਬਲਿਆਂ ਦੀ ਜੱਜਮੈਂਟ ਕੀਤੀ ਹੈ।
ਸੋ ਸਭ ਤੋਂ ਪਹਿਲਾਂ ਅਸੀਂ ਬੇਨਤੀ ਕਰਦਾ ਮੈਂ ਪ੍ਰਧਾਨ ਜੀ ਨੂੰ ਕਿ ਜੱਜਮੈਂਟ ਲਈ ਸਰਦਾਰ ਗੁਰਵਿੰਦਰ ਸਿੰਘ ਜੀ ਇਹਨਾਂ ਨੂੰ ਟਰਾਫੀ ਦੇ ਨਾਲ ਸਨਮਾਨਿਤ ਕਰਨਗੇ। ਭਾਈ ਗੁਰਵਿੰਦਰ ਸਿੰਘ ਜੀ, ਜਿਨ੍ਹਾਂ ਨੇ ਦਸਤਾਰ ਮੁਕਾਬਲੇ ਦੀ ਜੱਜਮੈਂਟ ਕੀਤੀ ਹੈ। ਆਜੋ ਜੀ ਪ੍ਰਧਾਨ ਜੀ, ਸਾਰੀ ਸੰਗਤ ਆਜੋ, ਕਰ ਦਿਓ ਨਾਲ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਭਾਈ ਗੁਰਵਿੰਦਰ ਸਿੰਘ ਜੀ ਦਾ। ਸੋ ਦਸਤਾਰ ਮੁਕਾਬਲੇ ਦੇ ਵਿੱਚੋਂ।